ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜੋਬਨ ਦੇ ਫਾਰਮ ਤੇ ਪਹੁੰਚੇ ਹਾਂ। ਦੋ ਨਗ ਗਾਵਾਂ ਦੇ ਵਿੱਚ, ਦੋਵੇਂ ਗਾਵਾਂ ਤਾਜ਼ੀਆਂ ਸੂਈਆਂ, 10 ਲੀਟਰ ਦੁੱਧ ਗਾਂ ਥੱਲੇ ਤੇ ਰੇਟ ਬਿਲਕੁਲ ਨਾਰਮਲ ਲੈਣ ਦੇਣ ਵਾਲਾ ਜਿਹੜਾ ਹੋਊਗਾ ਜੀ। 30,000 ਬਾਈ ਨੇ ਡਿਮਾਂਡ ਰੱਖੀ ਹੈ, ਬਾਕੀ ਡਿਟੇਲ ਆਪਾਂ ਸਾਰੀ ਪੁੱਛ ਲਾਂਗੇ। ਇੱਕ ਗਾਂ ਦੋਸਤੋ ਇਹ ਜਿਹੜੀ 20 ਪਲੱਸ ਚੱਲਣ ਡਈ ਹੈ ਤੇ ਇਸ ਤੋਂ ਬਿਨਾਂ ਬਾਈ ਦੇ ਕੋਲ ਇੱਕ ਦੋਸਤੋ ਮੱਝ ਆ ਨੀਲੀ ਰਾਵੀ ਦੇ ਵਿੱਚ, ਆਹ ਕਰਿਓ ਚੈੱਕ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਪ੍ਰੋਪਰ ਡਿਟੇਲ ਸਾਰੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੁੰਦੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਜੋਬਨ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛ ਲੈਣੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਮੇਰੇ ਵੀਰ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ?
ਵਧੀਆ ਜੀ, ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਚੱਲੀ ਜਾਂਦਾ ਜੀ।
ਐਡਰੈਸ ਬੋਲ ਦਿਓ ਆਪਣਾ ਜਰਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਵੀਰ ਅੰਮ੍ਰਿਤਸਰ।
ਹਾਂਜੀ। ਹਾਂ।
ਫੋਨ ਨੰਬਰ ਹੈਗਾ 90418 74966।
ਹਾਂ। ਹਾਂਜੀ, ਨਾਂ ਜੋਬਨ?
ਨਾ ਜੋ।
ਅੱਛਾ, ਅੱਜ 10 ਲੀਟਰ ਦੁੱਧ ਵਾਲੀ ਗਾਂ ਕਿੰਨੇ ਦੀ ਦੇ ਦੇਣੀ?
10 ਕਿਲੋ ਵਾਲੀ ਗਾਂ ਤਾਜੀ ਸੂਈ ਆ, ਦੁੱਧ ਤੇ ਹੋਊਗਾ 12 ਕਿਲੋ, ਦੇਣੀ 10 ਕਿਲੋ ਕਰਕੇ ਆ।
ਅੱਛਾ।
ਗਾਂ ਨਾ ਸਾਂਭਣ ਸੁੰਭਣ ਵਾਲੀ ਆ 2-4 ਦਿਨ।
ਹਾਂ।
ਉਹ ਬੰਦੇ ਲੱਗੇ ਭੱਠੇ ਤੇ ਜਿਹਨਾਂ ਕੋਲ ਗਾਂ ਲਈ ਆ, ਉਹ ਸਾਂਭ ਸੂਭ ਨਹੀਂ ਹੈਗੀ ਬੰਦਿਆਂ ਕੋਲ।
ਅੱਛਾ ਜੀ।
ਉਹਨਾਂ ਸਿਰੇ ਮੱਝ ਖੜੀ ਤੇ ਮੱਝ ਦੇ ਵਿੱਚ ਪਾਈ ਗਾਂ।
ਅੱਛਾ ਜੀ।
ਤਾਜੀ ਸੂਈ ਆ ਗਾਂ, ਉਹ ਬੱਚਾ ਗਾੜੀ ਬੱਚਾ ਜੀ।
ਬੱਚਾ ਮਗਰ ਦੇ?
ਹਾਂਜੀ।
ਠੀਕ ਹੈ ਜੀ। ਤੇ ਸੂਆ ਦੂਜਾ?
ਸੂਆ ਦੂਸਰਾ।
ਅੱਛਾ, ਤੇ ਦੇ ਕਿੰਨੇ ਦੇਣੀ?
ਇਹ ਆਪਾਂ 28,000 ਦੀ ਗਾਂ ਦੇ ਦਾਂਗੇ।
28,000 ਦੀ? ਇੱਕ ਵਾਰ ਮਾਨਤਾਨ ਕਰਦੇ ਰੱਜ ਰੱਜ ਕੇ ਹੈ।
3000 ਰੁਪਏ ਦਾ, 25,000 ਨਹੀਂ
25,000 ਦੀ। ਲਓ ਜੀ, ਕਰਿਓ ਚੈੱਕ। ਬਾਈ ਕਹਿੰਦਾ ਵੀ 28 12 ਕਿਲੋ ਦੁੱਧ ਹੈ।
ਦੁੱਧ 12 ਕਿਲੋ ਵਾ, ਦੇਣੀ 10 ਕਿਲੋ ਕਰਕੇ ਆ।
ਬੂਥੀ ਬਾਥੀ ਗਾਂ ਦੀ ਵੇਖ ਲਿਓ, ਚੈੱਕ ਕਰ ਲਿਓ। ਲਓ ਜੀ, ਤਸੱਲੀ ਤੁਸੀਂ ਕਰਨੀ ਆ, ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਆ। ਆ ਲਓ, ਕਰੋ ਜੀ ਚੈੱਕ।
ਅੱਜ ਗਾਂ ਸੂਈ ਨੂੰ ਦਿਨ ਹੋ ਜੇ 10, 10 11 ਦਿਨ ਹੋਏ ਜੇ, ਤੇ ਦੁੱਧ 12 ਕਿਲੋ ਹੋਊਗਾ, ਆਪਾਂ ਦੇਣੀ 10 ਕਿਲੋ ਕਰਕੇ ਆ।
10ਵਾਂ ਦਿਨ ਹੋ ਗਿਆ ਗਾਂ ਸੂਈ ਨੂੰ, ਦੁੱਧ ਤੇ ਆ ਗਈ ਹੈ। 12 ਕਿਲੋ ਦੁੱਧ ਹੈ ਨਾ, 10 10 ਕਿਲੋ ਦੀ
ਤੇ ਮੁੱਲ 28,000 ਰੁਪਈਆ ਤੇ 25,000 ਦੀ ਗਾਂ ਦੇਣੀ ਆ।
25,000 ਦੀ ਗਾਂ ਦੇ ਦੇਣੀ ਹੈ ਨਾ।
ਤੇ ਭੂਰ ਛੱਟੇ ਦੀ, ਥਣ ਵੱਧ ਘੱਟ ਦੀ ਤੇ ਡੋਕਲ ਦੀ ਗਾਰੰਟੀ ਹੋਊਗੀ।
ਹਾਂ, ਠੀਕ ਹੈ ਜੀ।
ਚੋਣ ਸਵਾ ਇੱਕ ਨੰਬਰ ਹੋਊਗਾ, ਭੈਣੇ ਭੈਣ ਚੋਲੇ, ਵੀਰ ਚੋਲੇ, ਕੋਈ ਜਿੱਦਾਂ ਮਰਜ਼ੀ ਚੋਲੇ, ਕੋਈ ਗੱਲ।
ਮਾੜੀ ਜਿਹੀ ਲੱਤ ਦੀ ਗਾਂ ਕਰੋ, ਮੇਰੇ ਥਣ ਵਿਖਾ ਦਈਏ। ਲਓ ਜੀ, ਕਰਿਓ ਚੈੱਕ, ਥਣ ਬਹੁਤ ਕੁਆਲਿਟੀ ਦੇ ਹੈ ਨਾ ਜੀ।
ਬਹੁਤ ਚੰਗੀ ਲੱਗੀ ਏ। ਹਾਂ, ਇਹ ਕਿ ਨਵਾਈ ਨਵੋਈ ਨਹੀਂ ਆ।
ਠੀਕ ਹੈ ਜੀ। ਭੂਰ ਛੱਟੇ ਦੀ ਬਾਈ ਕਹਿੰਦਾ ਗਰੰਟੀ ਹੋਊਗੀ,
ਹਾਂ, ਭੂਰ ਛੱਟੇ ਦੀ, ਥਣ ਵੱਧ ਘੱਟ ਦੀ ਗਾਰੰਟੀ ਹੋਊਗੀ। ਦੁੱਧ 12 ਕਿਲੋ ਆ, ਦੇਣੀ 10 ਕਿਲੋ ਕਰਕੇ ਆ।
10 ਕਿਲੋ ਕਰਕੇ ਦੇ ਦੇਣੀ ਹੈ ਨਾ,
ਮੁੱਲ 28,000 ਰੁਪਈਆ, 25,000 ਦੀ ਦੇਣੀ, ਮਗਰ ਬੱਚਾ ਜੀ ਇਹਦੇ।
ਮਗਰ ਇਹਦੇ ਬੱਚਾ ਹੈ ਨਾ ਜੀ।
ਹਾਂਜੀ, ਅਜੇ ਮੈਲਾ ਮੂਲਾ ਗਾਂ ਨੇ ਮਾਰਨਾ ਏ।
ਲਓ ਜੀ, ਕਰਿਓ ਚੈੱਕ, ਬਾਈ ਨੇ ਬੋਲਤਾ ਸਭ ਕੁਝ ਵੀਡੀਓ ਦੇ ਵਿੱਚ।
ਆਹ ਬੱਚਾ ਜੀ ਇਹਦੇ ਮਗਰ।
ਆ ਜੇ ਬੱਚਾ ਦੇ ਮਗਰ।
ਹਾਂਜੀ,
ਲਓ ਜੀ, ਥੋੜੇ ਟਾਈਮ ਤੱਕ ਵੀਡੀਓ ਅਪਲੋਡ ਹੋ ਜਾਣੀ ਹੈ YouTube ਤੇ।
ਬਾਕੀ ਇੱਥੇ ਵੀਰ ਭਰਾ ਵੇਚ ਆ ਕੇ ਆਪਦੀ ਫੇਰ ਖੜੇ।
ਠੀਕ ਹੈ ਜੀ, ਤਸੱਲੀ ਕਰਨੀ ਦੋਸਤੋ, ਬਾਈ ਕਹਿੰਦਾ ਵੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਕਰਿਆ ਕਰੋ।
ਹਾਂ, ਆਪਣੀ ਗਰੰਟੀ ਤੇ ਕੋਈ ਲਊਗਾ ਵੀਰ ਭਰਾ ਦਾ ਆਪਾਂ 10 ਕਿਲੋ ਕਰਕੇ ਦੇਣੀ ਜੀ।
ਠੀਕ ਹੈ ਜੀ।
ਭੂਰ ਛੱਟੇ ਦੀ ਗਰੰਟੀ ਜੇ, ਗਾਂ ਥਣ ਵੱਧ ਘੱਟ ਦੀ ਗਰੰਟੀ ਜੇ। ਗਾਂ ਦੇ ਹੈਗੀ ਤੇ 15-16 ਕਿਲੋ ਵਾਲੀ ਗਾਂ ਜੀ ਸਾਂਭਣ ਵਾਲੀ 2-4 ਦਿਨ।
ਨਾਰਮਲ ਰੇਟ ਸਿਰਫ 25,000 ਰੁਪਏ। ਸਾਂਭ ਲਈ ਚਲੋ, ਜਿਹੜੇ ਵੀਰ ਨੇ ਖੜਨੀ ਹੁੰਦੀ ਆਪੇ ਸਾਂਭ ਕਰ ਲੈਣੀ ਹੈ ਨਾ ਜੀ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਤੋਂ ਅੱਗੇ ਗਾਂ ਜੋਬਨ ਆ ਗਈ ਦੂਜੇ ਨੰਬਰ,
ਇਹ ਤੋਂ ਦੁੱਧ ਵੀਰ ਜੀ 20 ਕਿਲੋ ਹੋਊਗਾ, ਆਪਾਂ 18 ਕਿਲੋ ਕਰਕੇ ਦਵਾਂਗੇ।
20 ਕਿਲੋ ਦੁੱਧ ਹੋਊਗਾ ਹੈ ਨਾ ਜੀ, 18 ਕਿਲੋ ਕਰਕੇ ਹੈ ਨਾ।
ਹਾਂ, ਇਹਦੇ ਮਗਰ ਬੱਚਾ ਯਾਰ ਆ।
ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਦਾ 10 ਦਿਨ ਹੋਏ ਜੀ।
10ਵਾਂ ਦਿਨ ਹੋ ਗਿਆ ਸੂਈ ਨੂੰ ਹੈ ਨਾ ਜੀ।
ਹਾਂ, 10 11 ਦਿਨ ਹੋਏ ਜੀ।
ਠੀਕ ਹੈ। ਇਹ ਸੂਆ ਦੂਸਰਾ ਸੂਆ, ਇਹ ਸਾਹੀਵਾਲ ਨਾਲ ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਹੈ ਨਾ।
ਇਹ ਵੀ ਸੂਆ ਦੂਸਰਾ ਜੀ। ਹਾਂਜੀ, ਇਹ ਹਾਂਜੀ, ਬਾਕੀ ਠੰਡੀ ਧੀਰੀ ਹੋਊਗੀ, ਭੂਰ ਛੱਟੇ ਦੀ ਥਣ ਵੱਧ ਘੱਟ ਦੀ ਗਰੰਟੀ ਹੋਊਗੀ।
ਠੀਕ ਹੈ ਜੀ, ਲਿਆਓ ਜੀ। ਅੱਛਾ ਜੀ, ਠੀਕ ਹੈ ਜੀ।
ਆਪਾਂ 18 ਕਿਲੋ ਕਰਕੇ ਗਾਂ ਦਵਾਂਗੇ, ਇੱਥੇ ਚਵਾ ਕੇ ਦਵਾਂਗੇ, ਆਪਣੀ ਫੁੱਲ ਗਰੰਟੀ ਹੋਊਗੀ 18 ਕਿਲੋ ਦੀ।
18 ਕਿਲੋ ਹੈ ਨਾ ਜੀ। ਲਓ ਜੀ, ਕਰਿਓ ਚੈੱਕ ਦੋਸਤੋ, ਸਾਹੀਵਾਲ ਦੇ ਨਾਲ ਕ੍ਰੋਸ ਅੰਗ ਰੱਖਦੀ। ਬਾਕੀ ਕਹਿੰਦਾ ਬਾਈ ਠੰਡੀ ਸੀ ਪੂਰੀ ਹੈ, ਉਹ ਵੀ ਤੁਹਾਨੂੰ ਦਿਖਾ ਦੇਵਾਂਗੇ। ਤੇ ਜਿਹੜਾ ਦੋਸਤੋ ਆਰਡਰ ਕੁਆਲਿਟੀ ਆ ਕਰਮਾਈ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ, ਬੜੀ ਜ਼ਬਰਦਸਤ। ਤਾਜੀ ਸੂਈ ਹੈ ਬਾਈ ਕਹਿੰਦਾ, 10ਵਾਂ 10 ਦਿਨ ਹੋ ਗਏ ਸੂਈ ਨੂੰ, ਸੂਈ ਨੂੰ 10 ਤੋਂ 11 ਦਿਨ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ ਵੀਰ ਜੀ, 10 11 ਦਿਨ ਹੋਏ ਜੀ ਅੱਜ।
ਵਿਖਾਵਾ ਦੋਸਤੋ ਭਾਵੇਂ 20 ਦਾ ਕਰਾ ਲਓ, 22 ਦਾ ਕਰਾ ਲਓ, 18 ਲੀਟਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊ।
ਜੇ ਤੋਂ ਵੀਰ ਜੀ 20 ਕਿਲੋ ਦੁੱਧ ਆ, ਉਹ 20 ਕਿਲੋ ਕਰਕੇ ਦਿੱਤੀ ਜਾਣੀ ਜੇ। ਜੇ ਤੋਂ 10 ਕਿਲੋ ਉਹ 10 ਕਿਲੋ ਜੇ ਜਾਣੀ ਜੇ।
ਲਓ ਜੀ, ਕਰਿਓ ਚੈੱਕ ਦੋਸਤੋ, ਵੇਖੋ ਇਹਦਾ ਆਰਡਰ ਕੁਆਲਿਟੀ ਕਰਮਾਈ ਨੇ ਜਿਹੜੀ ਆ ਬੜੀ ਚੰਗੀ ਤਿਆਰ ਕੀਤੀ।
ਭੂਰ ਛੱਟੇ ਦੀ ਕੋਈ ਥਣ ਵੱਧ ਘੱਟ ਹੋਵੇ, ਚੋਣ ਮਾੜੀ ਹੋਵੇ, ਉਹਦੀ ਆਪਣੀ ਫੁੱਲ ਗਰੰਟੀ ਹੋਊਗੀ।
ਹਾਂ, ਫੁੱਲ ਗਾਰੰਟੀ ਹੋ ਗਈ ਹੈ ਨਾ।
ਠੰਡੀ ਧੀਰੀ ਫੁੱਲ ਹੋਊਗੀ।
ਆ ਲਓ ਜੀ, ਸਾਹੀਵਾਲ ਨਾਲ ਕ੍ਰੋਸ ਅੰਗ ਹੈ ਨਾ, ਬੂਥੀ ਸਾਹੀਵਾਲ ਵਾਲੀ ਤੇ ਕ੍ਰੋਸ ਅੰਗ ਰੱਖਦੀ ਜੇ ਸਾਹੀਵਾਲ।
ਬੜਾ ਪੁੱਤ ਆ ਲੈ। ਹਾਂ, ਇੱਥੇ ਆਪਾਂ ਚਵਾ ਕੇ 20 ਕਿਲੋ ਤੇ ਫੇਰ ਦੇਣੀ ਹੈ।
ਲਓ ਜੀ, ਕਰਿਓ ਚੈੱਕ। ਆ ਲਓ ਜੀ, ਵੇਖੋ ਜੀ ਦੋਸਤੋ, ਬਹੁਤ ਸੋਹਣੀ ਆਰਡਰ ਕੁਆਲਿਟੀ, ਪੂਰਾ ਨਿੱਗਰ ਤੇ ਪੂਰਾ ਠੋਸ ਆਰਡਰ ਤਿਆਰ ਕੀਤਾ। ਚੋ ਜਾ ਕੇ ਬਾਈ ਆਰਡਰ ਆ ਸਾਰਾ, ਫਿਰ ਝਾੜ ਜਾਂਦੇ ਨਹੀਂ ਬੰਦ ਮੁੰਦ।
ਮੈਂ ਨਾ ਵੀਰ ਜੀ ਐ ਨੁੱਚੜ ਜਾਂਦੀ ਉਸੇ ਵੇਲੇ ਹੀ।
ਲਓ ਜੀ ਦੋਸਤੋ, ਕਰ ਲਿਓ ਚੈੱਕ, ਬਹੁਤ ਸੋਹਣੀ ਆਰਡਰ ਕੁਆਲਿਟੀ ਹੈ। ਜੇ ਕੋਈ ਵੀਰ ਸੇਵਾ ਕਰ ਲੂਗਾ ਤਾਂ ਦੁੱਧ ਇਹ 22-25 ਕਿਲੋ ਚਵਾ ਸਕਦੀ ਹੈ। ਅੱਛਾ ਜੋਬਨ ਭਾਈ, ਇਹਦਾ ਮੁੱਲ
ਇਹਦਾ ਮੁੱਲ 60,000 ਰੁਪਈਆ,
ਦੇਣੀ ਕਿੰਨੇ ਦੀ?
5,000 ਰੁਪਏ ਛੋਟ ਕਰਦਾ,
55 ਦੀ ਹੈਗੀ ਕਿ ਜੈਸ ਕਿਤੇ?
2,000 ਰੁਪਏ ਹੋਰ ਕਰਦਾ, ਪੂਰੇ 50 ਦੀ ਦੇ ਦਾਂਗੇ।
ਹਾਂ, 53,000 ਹੋ ਗਏ ਹੈ ਨਾ ਪੂਰੇ। ਲਓ ਜੀ, ਦੇਖੋ ਜੀ,
20 ਕਿਲੋ, ਇੱਥੋਂ 20 ਕਿਲੋ ਦੁੱਧ ਆਪਾਂ ਦੇਣੀ 18 ਕਿਲੋ ਕਾ, 18 ਕਿਲੋ ਦੁੱਧ ਵਧੀਆ ਲੀਟਰ ਨਾਲ ਮਿਣ ਕੇ ਦੇਣੀ ਆ, ਚਵਾ ਕੇ ਦੇਣਾ 18 ਕਿਲੋ।
18 ਕਿਲੋ ਦੁੱਧ ਤੇ ਰੇਟ ਹੈ ਬਿਲਕੁਲ ਨਾਰਮਲ 50,000 ਰੁਪਏ ਹੈ ਨਾ।
ਹਾਂ ਹਾਂ,
ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਗਾਂ ਦਿਖਾਤੀ ਹੈ।
ਪੂਰ ਛੱਟੇ ਦੀ ਗਰੰਟੀ ਹੋਊਗੀ, ਥਣ ਵੱਧ ਘੱਟ ਦੀ ਗਰੰਟੀ ਹੋਊਗੀ। ਜੇ ਤੋਂ 20 ਕਿਲੋ 20 ਕਿਲੋ ਹੀ ਜਾਣੀ, ਜੇ ਤੋਂ 10 ਕਿਲੋ 10 ਕਿਲੋ ਜਾਣੀ।
ਠੀਕ ਹੈ ਜੀ। ਬਾਕੀ ਤਸੱਲੀ ਕਰਨੀ ਹੈ, ਤੁਹਾਡਾ ਫਰਜ਼ ਹੈ, ਦੋਵਾਂ ਗਾਵਾਂ ਮਗਰ ਵੱਛੇ ਹੈ ਨਾ ਜੀ।
ਹਾਂਜੀ, ਦੋਵਾਂ ਗਾਵਾਂ ਮਗਰ ਵੱਛੇ ਜੀ। ਹਾਂਜੀ ਹਾਂਜੀ।
ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ। ਉਦੋਂ ਅੱਗੇ ਬਾਈ ਦੇ ਕੋਲ ਮੱਝ ਉਹ ਵੀ ਖਾ ਆ ਗਈ ਜੇ ਬਰੀਡ ਨੀਲੀ ਰਾਵੀ। ਬਾਈ ਜੋਬਨ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ, ਹੁਣੇ ਲਿਆਂਦੀ ਸਾਫ਼ ਕਰਕੇ ਮੱਝ, ਅਜੇ ਹੁਣੇ ਲਿਆਂਦੀ ਆ, ਅਜੇ ਹੁਣ ਲਾ ਕੇ ਜਾ ਗੱਡੀ ਵਾਲਾ ਘੰਟਾ ਕੁ ਹੋਇਆ ਜੀ।
ਅੱਛਾ, ਚੋ ਕੇ ਲੈ ਆਂਦੀ ਹੈ ਨਾ। ਠੀਕ ਹੈ ਜੀ, ਚਵਾਈ ਚੂਈ ਦੀ ਸਾਰੀ ਹੋਈ ਹੈ। ਇਹਦੇ ਮਗਰ ਬੱਚਾ ਆ ਕੱਟੀ ਜਿਹਦੇ ਮਗਰ ਪਰਸੋਂ ਸੂਈ ਆ।
ਇਹਦੇ ਮਗਰ ਕੱਟੀ ਜਾੜੀ, ਪਰਸੋਂ ਸੂਈ ਏ। ਆਲੇ ਬੋਤਾ ਲੈ ਇੱਥੇ
ਆ ਲਓ ਜੀ,
ਆਹ ਕੱਟੀ ਜੇ ਤੇ ਪਰਸੋਂ ਮੱਝ ਸੂਈ ਜੇ, ਮੱਝ ਅਜੇ ਤਾਂ ਭੁੱਖੀ ਹੈ, ਉਦਾਂ ਪਾਉਣੀ ਤਾਂ ਨਹੀਂ ਵਿੱਚ।
ਹਾਂ।
ਹੁਣ ਤੁਸੀਂ ਆਖਿਆ ਚਲ ਪਾ ਦਈਏ, ਮੈਂ ਕਿਹਾ ਪਾ ਦੋ।
ਚਲੋ ਜੀ ਦੋਸਤੋ, ਕਰੋ ਚੈੱਕ ਜੀ। ਕਿੰਨਾ ਬਾਈ ਜੋ?
ਅਜੇ ਮੱਝ ਕੋ ਵੀਰ ਜੀ ਬੌਲਾ ਹੀ ਆਏਗਾ, ਮੱਝ ਕੋ 8 ਕਿਲੋ।
8 ਕਿਲੋ ਬੋਲਾ ਹੈ ਨਾ?
ਹਾਂ, 8-9 ਕਿਲੋ। ਹਾਂ, ਸੂਆ ਦੂਸਰਾ।
ਲਓ ਜੀ, ਕਰਿਓ
ਅਜੇ ਮੱਝ ਭੁੱਖੀ ਤੇ ਆਈ ਆ।
ਹਾਂ ਲਓ ਜੀ, ਬਾਈ ਨੇ ਮੇਰੇ ਆਉਣ ਤੋਂ ਪਹਿਲਾਂ ਥੋੜਾ ਟਾਈਮ ਗੱਡੀ ਆਈ ਸੀ ਇੱਥੇ ਤੇ ਹੁਣੇ ਲਾਹੀ ਹੈ ਜੀ ਗੱਡੀ 'ਚ। ਚੋ ਕੇ ਬਾਈ ਕਹਿੰਦਾ ਲਿਆਂਦੀ ਆ ਆਪਣੀ ਤਸੱਲੀ ਕਰਕੇ।
ਸਾਫ਼ ਕਰਕੇ ਲਿਆਂਦੀ ਆ ਉੱਥੋਂ, ਬੌਲੇ ਤੇ ਮਹੀਂ ਆ, ਪਰਸੋਂ ਸੂਈ ਆ।
ਠੀਕ ਹੈ, ਲਓ ਜੀ, ਚੈੱਕ ਕਰ ਲਿਓ।
ਬਾਕੀ ਕੱਦ ਕੁੱਦ ਫੁੱਲ ਵੱਡਾ ਹੋਊਗਾ ਮੱਝ ਦਾ।
ਹਾਂਜੀ, ਪੂਰਾ ਫੁੱਲ ਬਾਡੀ weight, ਰਾਜੀ ਆ ਪੂਰੀ। ਅਜੇ ਥੋੜਾ ਜਿਹਾ ਪੱਠਾ ਪੁੱਠਾ ਖਾ ਕੇ ਪਸ਼ੂ ਨੇ ਢਿੱਡ ਭਰ ਲੈਣਾ ਹੁੰਦਾ। ਬਾਕੀ ਬਰੀਡ ਸੋਹਣੀ ਹੈ ਨੀਲੀ ਰਾਵੀ ਦੇ ਵਿੱਚ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਚੈੱਕ ਕਰ ਲਓ ਇਹਦੀ ਬੂਥੀ ਬਾਥੀ। ਆ ਲਓ ਜੀ। ਬਾਈ ਜੋਬਨ, ਕਿੰਨਾ ਕੁ ਚਵਾ ਦੇਣਾ ਨੇ?
ਦੁੱਧ ਵੀਰ ਜੀ 11-12 ਕਿਲੋ ਦੇ ਦੂਗੀ ਮੱਝ, ਮੈਲਾ ਮੂਲਾ ਮਾਰ ਕੇ, ਬੌਲੇ ਤੇ ਮਹੀਂ ਆ।
ਠੀਕ ਹੈ ਜੀ।
ਅਜੇ ਸਾਰੇ ਚਾਰ ਕੁ ਚਵਾਈਆਂ ਹੀ ਹੋਈਆਂ ਜੀ।
ਅਜੇ ਚਾਰ ਕੁ ਚਵਾਈਆਂ ਬਾਈ ਕਹਿੰਦਾ ਹੋਈਆਂ ਵਾ। ਤੇ ਬਾਕੀ ਦੋਸਤੋ, ਪਿੱਠ ਪੁੜਾ ਮੱਝ ਦਾ ਚੈੱਕ ਕਰ ਲਿਓ। ਆ ਲਓ ਜੀ, ਸਿੰਗਲ ਹੱਡੀ ਤੇ ਇਹਦੇ ਮਗਰ ਬੱਚਾ ਆ, ਕੱਟੀ ਆ ਸੋਹਣੀ ਸੁਨੱਖੀ। ਅੱਛਾ ਬਾਈ ਜੋਬਨ, ਇਹਦਾ ਕਿੰਨਾ ਲੈਣ ਦੇਣ?
ਇਹ 75,000 ਦੀ ਝੋਟੀ ਦੇ ਦਾਂਗੇ।
75,000?
ਹਾਂ।
ਇਹ ਚੋਂ ਕਿੰਨਾ ਕੁ ਮਾਣ ਤਾਣ ਸਕਦਾ?
ਇਹ ਚ 2000 ਦਾ।
ਇਹ 73,000 ਹੋ ਗਿਆ।
ਹਾਂ।
ਠੀਕ ਹੈ ਜੀ। ਲਓ ਜੀ, ਡਿਮਾਂਡ ਰੱਖੀ ਹੈ ਬਾਈ ਨੇ 75,000 ਤੇ 2000 ਰੁਪਇਆ ਬਾਈ ਕਹਿੰਦਾ ਲੈਸ।
ਬੌਲਾ 7 ਕਿਲੋ ਇਹ, 8 ਕਿਲੋ ਇੰਨਾ ਕੁ ਬੌਲਾ ਅੱਜ ਮਹੀਂ ਕੋ।
ਠੀਕ ਹੈ ਜੀ। ਚਲੋ ਉਹ ਤਾਂ ਕੋਈ ਨਹੀਂ, ਜੇ ਬੋਲਾ ਇੰਨਾ ਫਿਰ ਕੋਈ ਵੱਧ ਵੀ ਜਾਊਗੀ ਹੈ ਨਾ, 10 ਤੋਂ ਪਲੱਸ ਹੀ ਜਾਊਗੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। 73,000 ਦੇ ਵਿੱਚ ਤੁਹਾਡਾ ਆਇਆ ਜਾਂਦਾ ਮਾਣ ਤਾਣ ਛੋਟ ਛੱਪਾ ਹੋਊਗਾ। ਬਰੀਡ ਨੀਲੀ ਰਾਵੀ ਪੂਰੀ ਚੈੱਕ ਕਰ ਲਿਓ। ਤੇ ਦੋ ਗਾਵਾਂ ਬਾਈ ਦੇ ਕੋਲ ਤੁਹਾਨੂੰ ਦਿਖਾਤੀਆਂ ਮੈਂ। ਇੱਕ ਗਾਂ ਦੋਸਤੋ ਦੁੱਧ 10 ਕਿਲੋ ਚਵਾਉਣ ਡਈ ਹੈ ਮੌਕੇ ਦਾ। ਲਓ ਜੀ, ਵਿਖਾਵਾ 12 ਕਿਲੋ ਵਾਲਾ, 10 ਕਿਲੋ ਕਰਕੇ ਦੇਣੀ ਹੈ।
ਆਹ ਗਾਂ ਆਪਾਂ ਦੇਣੀ ਆ ਮੁੱਲ 28,000 ਦੇ, ਦੇਣੀ 25,000 ਦੀ।
25,000 ਦੀ ਹੈ ਨਾ ਜੀ?
ਦੁੱਧ ਆ 10 ਕਿਲੋ।
ਠੀਕ ਹੈ ਜੀ।
ਉਹ ਬੱਚਾ ਜੀ, ਪਰਲੀ ਗਾਂ ਦੇਣੀ ਆ 50,000 ਦੀ, ਦੁੱਧ ਹੋਊਗਾ 18 ਕਿਲੋ।
ਠੀਕ ਹੈ। ਪਰਲੀ ਗਾਂ ਦੋਸਤੋ ਜਿਹੜੀ 50,000 ਦੀ, ਦੁੱਧ 18 ਕਿਲੋ ਤੇ ਇਹਦੇ ਮਗਰ ਬੱਚਾ ਠੀਕ ਹੈ ਜੀ।
ਦੋਵਾਂ ਗਾਵਾਂ ਮਗਰ ਬੱਚੇ ਜੀ। ਹਾਂ।
ਬਾਈ ਦਾ ਐਡਰੈਸ ਕਿਹੜਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ, ਫੋਨ ਨੰਬਰ ਕਿਹੜਾ ਫੇਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ 90418 74966।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।